ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਇੱਥੇ ਟਾਈਮ ਹੋ ਗਿਆ ਸੀ ਜੀ ਸਵੇਰ ਦਾ ਨਾ 4:45, 5 ਕੁ ਦਾ ਟਾਈਮ ਸੀਗਾ, ਤਰੀਕ 15 ਸਤੰਬਰ, ਦਿਨ ਸੋਮਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਇੱਥੇ ਮੈਂ ਲਾਉਣ ਲੱਗ ਗਈ ਸੀ ਜੀ ਝਾੜੂ, ਤੇ ਮੈਂ ਨਾਲ ਨਾਲ ਮਸ਼ੀਨ ਵੀ ਚਲਾਤੀ ਸੀ। ਮੈਂ ਕਿਹਾ ਚਲੋ ਸਾਜਰੇ ਸਾਜਰੇ ਹਨਾ ਝਾੜੂ ਦਾ ਕੰਮ ਵੀ ਨਿਬੜ ਜੂਗਾ, ਕਿਉਂਕਿ ਧੁੱਪ ਚੜ੍ਹੀ ਤੋਂ ਹਨਾ ਝਾੜੂ ਲਾਉਂਦੇ ਆ, ਫਿਰ ਜਿਹੜੀ ਮਿੱਟੀ ਆ ਇਹ ਸੁੱਕ ਕੇ ਉੱਡਦੀ ਬਹੁਤ ਆ। ਪਰ ਅੱਜ ਕੱਲ੍ਹ ਤਰੇਲ ਪੈਂਦੀ ਉਹਦਾ ਕਰਕੇ ਮਿੱਟੀ ਜਿਹੜੀ ਗਿੱਲੀ ਹੋਈ ਹੁੰਦੀ ਆ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਵੀ ਇਸ ਟਾਈਮ ਘੱਟ ਉੱਡਦੀ ਆ, ਫਟਾਫਟ ਜਿਹੜਾ ਝਾੜੂ ਦਾ ਕੰਮ ਨਿਬੇੜ ਲਵਾਂ। ਮੰਮੀ ਤਾਂ ਵੈਸੇ ਮੈਨੂੰ ਕਹਿ ਦਿੰਦੇ ਨੇ, ਕਹਿੰਦੇ ਤੂੰ ਥੋੜ੍ਹਾ ਦਿਨ ਚੜ੍ਹੇ ਝਾੜੂ ਲਾਇਆ ਕਰ, ਕਿਉਂਕਿ ਹਨਾ ਤੁਹਾਨੂੰ ਪਤਾ ਆਪਣੇ ਘਰ ਦੇ ਵਿੱਚ ਥੋੜ੍ਹੇ ਦਿਨਾਂ ਬਾਅਦ ਕਿਤੋਂ ਨਾ ਕਿਤੋਂ ਸੱਪ ਆਈ ਜਾਂਦਾ। ਤੇ ਮੰਮੀ ਕਹਿੰਦੇ ਕਈ ਵਾਰੀ ਕੋਈ ਚੀਜ਼ ਬੈਠੀ ਹੁੰਦੀ ਆ, ਅੱਜ ਕੱਲ੍ਹ ਮੌਸਮ ਵੀ ਇਹੋ ਜਿਹਾ, ਭਾਦੋਂ ਦੇ ਮਹੀਨੇ 'ਚ ਮੰਮੀ ਕਹਿੰਦੇ ਇਹ ਚੀਜ਼ਾਂ ਜ਼ਿਆਦਾ ਨਿਕਲਦੀਆਂ ਨੇ, ਤੇ ਕਿਉਂਕਿ ਗਰਮੈਸ਼ ਦਾ ਮੌਸਮ ਹੁੰਦਾ ਹਨਾ, ਤੇ ਕਹਿੰਦੇ ਵੀ ਤੂੰ ਥੋੜ੍ਹਾ ਦਿਨ ਚੜ੍ਹੇ ਲਾਇਆ ਕਰ। ਪਰ ਮੈਨੂੰ ਐਂ ਹੁੰਦਾ ਵੀ ਮੈਂ ਸਾਰੇ ਸਾਰੇ ਕੰਮ ਨਿਬੇੜ ਲਵਾਂ ਤੇ ਹਨਾ, ਕਿਉਂਕਿ ਕਈ ਵਾਰੀ ਕੋਈ ਆ ਜਾਵੇ ਅਗਲਾ, ਦੇਖਣ ਨੂੰ ਵੀ ਚੰਗਾ ਲੱਗਦਾ। ਸੋ ਤਾਂ ਕਰਕੇ ਨਾਲ ਹੀ ਮਸ਼ੀਨ ਵੀ ਚਲਾਤੀ ਸੀ, ਕਿਉਂਕਿ ਅਰਮਾਨ ਦੇ ਡੈਡੀ ਨੇ ਵੀ ਸਕੂਲ ਜਾਣਾ, ਅਰਮਾਨ ਨੇ ਵੀ ਸਕੂਲ ਜਾਣਾ। ਫਿਰ ਮੈਨੂੰ ਇਹ ਹੁੰਦਾ ਵੀ ਇਹਨਾਂ ਦੇ ਜਾਣ ਤੋਂ ਪਹਿਲਾਂ ਪਹਿਲਾਂ ਜਿਹੜਾ ਮੇਰਾ ਧੁੱਪ ਦਾ ਕੰਮ ਹੈ ਵੀ ਮੈਂ ਉਹ ਨਿਬੇੜ ਲਵਾਂ, ਕਿਉਂਕਿ ਜਿਹੜਾ ਅੰਦਰ ਕਮਰਿਆਂ 'ਚ ਹਨਾ ਝਾੜੂ ਲਾਉਣਾ ਉਹ ਤਾਂ ਨਹੀਂ ਮੈਂ ਲਾ ਸਕਦੀ ਇਹਨਾਂ ਦੇ ਹੁੰਦੇ। ਜਦੋਂ ਫਿਰ ਇਹ ਨਹਾ ਕੇ ਆਉਂਦੇ ਆ, ਫਿਰ ਹਨਾ ਇਹਨਾਂ ਦੇ ਪੈਰ ਗਿੱਲੇ ਹੁੰਦੇ ਆ, ਫਿਰ ਉਹ ਮਿੱਟੀ ਵਾਲੇ ਪੈਰ ਲੈ ਕੇ ਕਮਰੇ 'ਚ ਜਾਂਦੇ ਆ, ਫਿਰ ਮੈਨੂੰ ਦੁਬਾਰਾ ਝਾੜੂ ਲਾਉਣਾ ਪੈਂਦਾ। ਸੋ ਤਾਂ ਕਰਕੇ ਮੈਨੂੰ ਇਹ ਹੁੰਦਾ ਵੀ ਜਿਹੜਾ ਬਾਹਰ ਦਾ ਕੰਮ ਆ ਵੀ ਚਲੋ ਉਹ ਤਾਂ ਮੈਂ ਨਿਬੇੜ ਲਵਾਂ। ਬਾਕੀ ਇੱਥੇ ਅਰਮਾਨ ਵੀ ਉੱਠ ਚੁੱਕਿਆ ਸੀ, ਉਹਦੇ ਡੈਡੀ ਵੀ ਉੱਠ ਗਏ ਸੀ, ਮੰਮੀ ਵੀ ਉੱਠ ਗਈ ਸੀ, ਤੇ ਮੈਂ ਆਪਣਾ ਨਹਾ ਕੇ ਪਾਠ ਕਰ ਲਿਆ ਸੀ ਸਦੇਹੀ, ਤੇ ਆਪਣਾ ਜਿਹੜਾ ਡੇਲੀ ਦਾ ਰੂਟੀਨ ਆ ਉਹ ਵੀ ਸ਼ੁਰੂ ਕਰਤਾ ਸੀ। ਤੇ ਅੱਜ ਮੰਮੀ ਨੇ ਪਾਠ ਨਹੀਂ ਕੀਤਾ, ਕਿਉਂਕਿ ਤੁਹਾਨੂੰ ਹਨਾ ਮੈਂ ਪਹਿਲਾਂ ਦੀ ਵੀਡੀਓ 'ਚ ਵੀ ਦੱਸਿਆ ਸੀ ਵੀ ਮੰਮੀ ਨੂੰ ਬੁਖਾਰ ਹੋਇਆ ਹੋਇਆ ਸੀਗਾ, ਤੇ ਉਹਦਾ ਕਰਕੇ ਫਿਰ ਮੈਂ ਕਹਿ ਤਾ, ਮੈਂ ਕਿਹਾ ਮੰਮੀ ਚੱਲ ਦਿਨੇ ਪਾਠ ਕਰ ਲਈ ਤੂੰ ਵੀ, ਰਹਿਣ ਦੇ ਹਾਲੇ ਸਵੇਰੇ ਉੱਠ ਕੇ ਨਹਾਉਣ ਨੂੰ, ਤੇ ਮੈਂ ਕਿਹਾ ਥੋੜ੍ਹਾ ਦਿਨ ਚੜ੍ਹੇ ਕਰ ਲਿਓ ਚੱਲ। ਕਦੇ ਕਦੇ ਸਿਹਤ ਡਾਊਨ ਹੁੰਦੀ ਆ ਹਨਾ, ਤੇ ਉਦੋਂ ਫਿਰ ਥੋੜ੍ਹਾ ਲੇਟ ਵੀ ਚਲੋ ਹੋ ਜਾਂਦਾ। ਪਾਠ ਜ਼ਰੂਰ ਕਰੋ, ਚਾਹੇ ਕਿਸੇ ਦਿਨ ਲੇਟ ਕਰ ਲਓ, ਪਰ ਨਾਗਾ ਨਾ ਪਾਓ ਹਨਾ। ਤੇ ਲਓ ਜੀ, ਇੱਥੇ ਜਿਹੜਾ ਮੇਰਾ ਝਾੜੂ ਆ ਉਹ ਵੀ ਤਕਰੀਬਨ ਲੱਗਣ ਵਾਲਾ, ਤੇ ਗੋਹਾ ਆਪਾਂ ਇਕੱਠਾ ਕਰਤਾ ਸੀ, ਪਰ ਸਿੱਟੂਗੀ ਥੋੜ੍ਹਾ ਜਿਹਾ ਮੈਂ ਦਿਨ ਚੜ੍ਹੇ, ਕਿਉਂਕਿ ਨਾ ਤੁਹਾਨੂੰ ਪਤਾ ਹੀ ਹੈ ਨਾ ਉੱਧਰ ਵੀ ਘਾਹ ਜਿਹਾ ਕਾਫੀ ਹੋਇਆ ਪਿਆ ਗਾ, ਤੇ ਫਿਰ ਐਂ ਹੁੰਦਾ ਵੀ ਕੋਈ ਚੀਜ਼ ਬੈਠੀ ਹੋਊਗੀ ਤਾਂ ਫਿਰ ਥੋੜ੍ਹਾ ਦਿਨ ਚੜ੍ਹੇ ਦਾ ਚੀਜ਼ ਇੱਧਰ ਉੱਧਰ ਹੋ ਜਾਂਦੀ ਆ, ਤਾਂ ਕਰਕੇ ਫਿਰ ਮੈਂ ਜਿਹੜਾ ਗੋਹਾ ਥੋੜ੍ਹਾ ਦਿਨ ਚੜ੍ਹੇ ਸਿੱਟਦੀ ਆਂਗੀ।
ਤੇ ਜ਼ਿਆਦਾ ਹੁੰਦਾ ਨਹੀਂ ਆਪਣੇ ਹੈ ਨਾ ਹਾਲੇ, ਕਿਉਂਕਿ ਪਸ਼ੂ ਘੱਟ ਨੇ ਤੇ ਹੁਣ ਮੂਹਰੇ ਪਸ਼ੂ ਵਧਾਉਣ ਦਾ ਆਪਾਂ ਜ਼ਰੂਰ ਸੋਚਿਆ ਗਾ, ਉਦੋਂ ਫਿਰ ਜ਼ਰੂਰ ਗੋਹਾ ਥੋੜ੍ਹਾ ਜ਼ਿਆਦਾ ਹੋਇਆ ਕਰੂ। ਤੇ ਹੁਣ ਤਾਂ ਦੋ ਕੁ ਟੋਕਰੇ ਹੁੰਦੇ ਆ, ਕੋਈ ਜ਼ਿਆਦਾ ਨਹੀਂ ਹੁੰਦੇ। ਤੇ ਉਹ ਵੀ ਹੁਣ ਮੂਹਰੇ ਬਸ ਆਪਾਂ ਪੱਥਣਾ ਸ਼ੁਰੂ ਕਰ ਦਾਂਗੇ ਹੈ ਨਾ, ਕਿਉਂਕਿ ਹੁਣ ਥੋੜ੍ਹੀਆਂ ਧੁੱਪਾਂ ਜਿਹੀ ਲੱਗਣ ਲੱਗ ਜਾਣਗੀਆਂ, ਫਿਰ ਸਿਆਲ ਤੋਂ ਪਹਿਲਾਂ ਪਹਿਲਾਂ ਜਿਹੜਾ ਆਪਣਾ ਗੋਹੇ ਦਾ ਵੀ ਉਹ ਹੋ ਜਾਊਗਾ, ਪਾਥੀਆਂ ਜੁੜ ਜਾਣਗੀਆਂ। ਤੇ ਇੱਥੇ ਮੇਰੀ ਮਸ਼ੀਨ ਚਲਾਈ ਹੋਈ ਸੀ ਤੇ ਮੈਂ ਦੁਬਾਰਾ ਉਹਨੂੰ ਚੱਕਰ ਪਾਉਣ ਆਈ ਸੀ। ਦੇਖੋ ਤੁਸੀਂ, ਕੱਪੜੇ ਰੋਜ਼ ਦੇ ਰੋਜ਼ ਇੰਨੇ ਜ਼ਿਆਦਾ ਹੋ ਜਾਂਦੇ ਆ, ਸਮਝ ਹੀ ਨਹੀਂ ਆਉਂਦੀ ਵੀ ਇੰਨੇ ਕੱਪੜੇ ਹੋ ਕਿਵੇਂ ਜਾਂਦੇ ਆ। ਤੇ ਇੱਥੇ ਥੋੜ੍ਹੀ ਚੜ੍ਹ ਗਈ ਸੀ ਧੁੱਪ ਤੇ ਮੈਂ ਜਿਹੜੇ ਕੱਪੜੇ ਪਾਏ ਹੋਏ ਸੀ ਪਹਿਲਾਂ ਉਹ ਵੀ ਨਿਚੋੜ ਲਏ ਸੀਗੇ ਤੇ ਜਿਹੜੇ ਹੋਰ ਸੀ ਉਹ ਪਾਤੇ ਸੀਗੇ। ਤੇ ਇੱਕ ਮੈਂ ਅੱਜ ਬੈੱਡ ਸ਼ੀਟ ਵੀ ਬਦਲੀ ਸੀ, ਉਹ ਵੀ ਧੋਣੀ ਸੀਗੀ। ਤੇ ਅੱਜ ਆਪਣੇ ਵਧੀਆ ਟਾਈਮ ਸਿਰ ਕੱਪੜੇ ਸੁੱਕ ਗਏ ਸੀ। ਅੱਗੇ ਮੈਂ ਥੋੜ੍ਹਾ ਜਿਹਾ ਲੇਟ ਲਾਉਂਦੀ ਹਾਂ ਮਸ਼ੀਨ, ਤੇ ਕਿਉਂਕਿ ਫਿਰ ਐਂ ਹੁੰਦਾ ਨਾ ਵੀ ਸਾਰੇ ਸਾਝਰੇ ਕੰਮ ਮੈਂ ਕਿਹਾ ਚਲੋ ਨਿਬੜ ਜੇ। ਜੇ ਆਪਾਂ ਬਹਿ ਜਾਈਏ ਨਾ, ਘੋਲ ਕਰ ਲਈਏ ਵੀ ਥੋੜ੍ਹਾ ਠਹਿਰ ਕੇ ਲੱਗਦੇ ਹਾਂ, ਤਾਂ ਫਿਰ ਉਨੇ ਨਾਲ ਹੀ ਕੰਮ ਲੇਟ ਹੁੰਦਾ ਜਾਂਦਾ। ਜੇ ਆਪਾਂ ਨਾਲ ਦੀ ਨਾਲ ਕੰਮ ਕਰਦੇ ਜਾਈਏ, ਬੈਠੀਏ ਨਾ, ਕੰਮ ਸਾਰਾ ਨਿਬੇੜ ਕੇ ਬੈਠੀਏ, ਫਿਰ ਕੰਮ ਸਾਝਰੇ ਹੋ ਜਾਂਦਾ। ਸੋ ਮੇਰੀ ਵੀ ਇਹੀ ਆਦਤ ਹੈ, ਮਤਲਬ ਕਿ ਮੈਨੂੰ ਐਂ ਹੁੰਦਾ ਵੀ ਚਾਹੇ ਥੱਕ ਵੀ ਜਾਵਾਂ ਨਾ, ਵੀ ਨਾਲ ਦੀ ਨਾਲ ਕਰੀ ਚੱਲੀਏ, ਨਿਬੇੜ ਕੇ ਹੀ ਬੈਠਾਂ, ਕਿਉਂਕਿ ਇੱਕ ਵਾਰੀ ਬਹਿ ਕੇ ਫਿਰ ਘੋਲ ਵੀ ਹੋ ਜਾਂਦੀ ਹੈ, ਫਿਰ ਉੱਠਣ ਨੂੰ ਵੀ ਨਹੀਂ ਦਿਲ ਕਰਦਾ ਨਾ, ਥੱਕੇ ਹੋਇਆਂ ਨੂੰ ਇਹ ਹੁੰਦਾ ਵੀ ਚਲੋ ਹੋਰ ਥੋੜ੍ਹੀ ਦੇਰ ਆਰਾਮ ਕਰ ਲਈਏ। ਤੇ ਲਓ ਜੀ, ਇੱਥੇ ਅੱਜ ਇਹਨਾਂ ਦੀ ਵਰਦੀ ਵੀ ਜਿਹੜੀ ਆ ਉਹ ਅੱਜ ਸਵੇਰੇ ਧੋਤੀ ਆ ਮੈਂ ਅੱਜ। ਇਹ ਮੈਨੂੰ ਕੱਲ੍ਹ ਕਹਿੰਦੇ ਚੱਲ ਤੂੰ ਨਾ ਧੋ ਹਲੇ, ਕਹਿੰਦੇ ਮੈਂ ਦੂਜੇ ਕੱਪੜੇ ਪਾ ਜਾਊਂਗਾ। ਮੈਂ ਕਿਹਾ ਚਲੋ ਠੀਕ ਆ। ਤੇ ਆ ਜੀ ਹੁਣ ਅਸੀਂ, ਮੈਂ ਤੇ ਅਰਮਾਨ, ਅਗਲੇ ਦਿਨ ਦੀ ਸਵੇਰ ਹੋ ਗਈ। ਇੱਥੇ ਵੱਜ ਗਏ ਸੀ, ਤੁਸੀਂ ਮੰਨ ਲਓ 5:30, 5:45 ਦਾ ਟਾਈਮ ਸੀਗਾ। ਤੇ ਮੈਂ ਤੇ ਅਰਮਾਨ ਨਾ ਬਾਹਰ ਇਹ ਆਪਾਂ ਬੱਕਰੀਆਂ ਵਾਲਿਆਂ ਤੋਂ ਡੀਕਾਂ ਛੰਗਵਾਈਆਂ ਸੀਗੀਆਂ ਤੇ ਉਹ ਜਿਹੜੀਆਂ ਟਾਹਣੀਆਂ ਟੂਹਣੀਆਂ ਜਿਹੀਆਂ ਇਕੱਠੀਆਂ ਕਰਕੇ ਰੱਖ ਰਹੇ ਸੀ, ਕਿਉਂਕਿ ਇਹਦੇ ਡੈਡੀ ਕਹਿੰਦੇ ਵੀ ਮੈਂ ਜ਼ਮੀਨ ਵਾਹ ਦੂੰਗਾ, ਵੀ ਵਾਹ ਕੇ ਹੈ ਨਾ ਵੀ ਆਪਾਂ ਥੋੜ੍ਹੇ ਦਿਨ ਇਹਨੂੰ ਛੱਡ ਦਾਂਗੇ, ਹਵਾ ਲੱਗ ਜੂਗੀ, ਫਿਰ ਲਸਣ ਲੁਸਣ ਲਾਉਣ ਦਾ ਇਰਾਦਾ ਇੱਧਰਲੇ ਪਾਸੇ। ਤੇ ਮੈਂ ਕਿਹਾ ਚਲੋ ਠੀਕ ਆ। ਤੇ ਇੱਕ ਅੱਜ ਜੀ ਰਾਤ ਫੇਰ ਆਪਣੇ ਘਰੇ ਯਾਨੀ ਵਿਹੜੇ ਦੇ ਵਿੱਚ ਸੱਪ ਦੀ ਲੀਹ ਦੇਖੀ ਆ ਮੈਂ, ਤੇ ਉਹਦਾ ਕਰਕੇ ਫਿਰ ਮੈਂ ਅਰਮਾਨ ਨੂੰ ਆਖਿਆ, ਮੈਂ ਕਿਹਾ ਚੱਲ ਮੇਰਾ ਅੰਦਰ ਦਾ ਕੰਮ ਥੋੜ੍ਹਾ ਲੇਟ ਹੋ ਜੂ, ਕੋਈ ਗੱਲ ਨਹੀਂ, ਵੀ ਮੈਂ ਤੇਰੇ ਨਾਲ ਲੱਗੂੰਗੀ। ਮੈਂ ਕਿਹਾ ਵੀ ਦੋ ਜਣਿਆਂ ਨੂੰ ਫਿਰ ਵੀ ਹੈ ਨਾ ਕੋਈ ਨਾ ਕੋਈ ਚੀਜ਼ ਨਿਗਾਹ ਪੈ ਜਾਂਦੀ ਆ। ਕੱਲ੍ਹ ਪਰਸੋਂ ਵੀ ਜੀ ਇੱਧਰਲੀ ਸਾਈਡੋਂ ਅਸੀਂ ਇੰਨੇ ਮੋਟੇ, ਜਿੰਨੀ ਆਪਣੀ ਹਥੇਲੀ ਚੌੜੀ ਹੁੰਦੀ ਆ ਨਾ, ਇੰਨੇ ਚੌੜੇ ਸੱਪ ਦੀ ਕੰਜ ਮਿਲੀ ਆਪਾਂ ਨੂੰ। ਬਹੁਤ ਹੀ ਵੱਡਾ ਸੱਪ ਸੀਗਾ, ਉਹਦੀ ਕੰਜ ਮਿਲੀ ਆ। ਯਾਨੀ ਸਮਝ ਹੀ ਨਹੀਂ ਆਉਂਦੀ ਵੀ ਇੰਨੇ ਸੱਪ ਆਉਂਦੇ ਕਿੱਥੋਂ ਆ, ਪਤਾ ਨਹੀਂ। ਅੱਗੇ ਨਹੀਂ ਸੀ ਕਦੇ ਇੰਨੇ ਜ਼ਿਆਦਾ ਨਿਕਲੇ, ਹੁਣ ਤਾਂ ਬਹੁਤ ਹੀ ਜ਼ਿਆਦਾ ਸੱਪ ਆਉਂਦੇ ਆਪਣੇ ਘਰ ਨੂੰ, ਪਤਾ ਨਹੀਂ ਕੀ ਗੱਲ ਆ। ਤੇ ਮੈਂ ਉਹਦੀ ਲੀਹ ਵੀ ਤੁਹਾਨੂੰ ਦਿਖਾਉਂਗੀ। ਤੇ ਸਵੇਰੇ ਨਾ ਜਦੋਂ ਮੈਂ ਪਾਠ ਕਰਕੇ ਹਟੀ ਸੀ, ਉਦੋਂ ਬਾਅਦ ਮੇਰੀ ਨਿਗਾਹ ਪੈ ਗਈ। ਪਰਮਾਤਮਾ ਦੀ ਮਿਹਰ ਨਾਲ ਜੇ ਕਿਤੇ ਨਾ ਪਤਾ ਚੱਲਦਾ ਤੇ ਹੈ ਨਾ ਕਿਸੇ ਚੀਜ਼ ਦੇ ਥੱਲੇ ਬੈਠਾ ਹੁੰਦਾ, ਫਿਰ ਕਿਸੇ ਦੇ ਡੰਗਣ ਦਾ ਵੀ ਡਰ ਰਹਿੰਦਾ, ਪਸ਼ੂ ਦੇ ਵੀ ਡਰ ਰਹਿੰਦਾ, ਕੁੱਤੇ ਬਿੱਲੀ ਵੀ ਆਪਣੇ ਇਹ ਹੈ ਵੀ ਕੋਈ ਚੀਜ਼ ਦਿਖ ਜੇ ਉਹਨੂੰ ਛੇਤੀ ਮੂੰਹ ਪਾਉਂਦੇ ਨੇ, ਹੈ ਨਾ। ਤੇ ਇੱਥੇ ਅਰਮਾਨ ਤੇ ਮੈਂ ਨੇ ਦੋਨਾਂ ਨੇ ਅਸੀਂ ਰਲ ਕੇ ਜਿਹੜੀਆਂ ਟਾਹਣੀਆਂ ਟੂਹਣੀਆਂ ਇਕੱਠੀਆਂ ਕਰਤੀਆਂ ਸੀਗੀਆਂ। ਤੇ ਮੈਂ ਅਰਮਾਨ ਦੇ ਡੈਡੀ ਨੂੰ ਵੀ ਕਿਹਾ ਸੀ, ਮੈਂ ਕਿਹਾ ਜਿਹੜੀ ਸਾਹਮਣੇ ਲੱਕੜ ਪਈ ਆ ਇਹ ਵੀ ਚਿਰਵਾ ਦਿਓ, ਕਿਉਂਕਿ ਹੁਣ ਹੈ ਨਾ ਸਰਦੀਆਂ ਆਉਂਦੀਆਂ, ਸਾਗ ਧਰਿਆ ਕਰਨਾ ਤੇ ਲੱਕੜ, ਬਾਲਣ, ਗੋਹਾ ਇਹ ਵੱਧ ਤੋਂ ਵੱਧ ਚਾਹੀਦਾ ਹੁੰਦਾ ਹੈ ਨਾ ਆਪਾਂ ਨੂੰ।
ਤੇ ਤਾਂ ਕਰਕੇ ਮੈਂ ਕਿਹਾ ਇਹ ਵੀ ਮੈਨੂੰ ਵੀ ਚਿਰਵਾ ਕੇ ਦੇ ਦਿਓ। ਕੁਛ ਲੱਕੜਾਂ ਅੰਦਰ ਪਈਆਂ, ਉਹ ਵੀ ਮੈਂ ਉਹਨਾਂ ਨੂੰ ਆਖਿਆ ਚਿਰਵਾ ਦਿਓ ਵੀ ਤਾਂ ਕਿ ਐਤਕੀ ਆਪਾਂ ਨੂੰ ਲੋੜ ਪੈਣੀ ਆ। ਪਿਛਲੀ ਵਾਰ ਆਪਾਂ ਨੂੰ ਲੋੜ ਪਈ ਨਹੀਂ ਸੀ, ਆਪਣੇ ਕੋਲ ਛੋਟੇ ਟੋਟੇ ਪਏ ਸੀ ਲੱਕੜਾਂ ਦੇ, ਉਹਨਾਂ ਨਾਲ ਸਰ ਗਿਆ ਸੀ। ਤੇ ਲਓ ਜੀ, ਇੱਥੇ ਸਾਡਾ ਤਕਰੀਬਨ ਲੱਕੜਾਂ ਜਿਹੜੀਆਂ ਇਕੱਠੀਆਂ ਹੋ ਗਈਆਂ। ਫਿਰ ਅਰਮਾਨ ਦਾ ਡੈਡੀ ਕਹਿੰਦੇ ਵੀ ਮੈਂ ਆਪੇ ਚੱਕ ਕੇ ਧਰ ਦੂੰਗਾ, ਵੀ ਤੁਸੀਂ ਇਕੱਠੀਆਂ ਇਕੱਠੀਆਂ ਕਰ ਦਿਓ। ਕਹਿੰਦੇ ਰੱਖ ਦਾਂਗੇ ਰੂੜੀ ਦੇ ਉੱਤੇ, ਕਿਉਂਕਿ ਜ਼ਮੀਨ ਵਾਹੁਣੀ ਆ, ਫਿਰ ਮੈਨੂੰ ਪਰੇ ਕਰਨੀਆਂ ਪੈਣਗੀਆਂ। ਤੇ ਅਸੀਂ ਆਖਿਆ ਚਲੋ ਠੀਕ ਆ। ਨਾਲ ਨਾਲ ਅਸੀਂ ਮਾਂ ਪੁੱਤ ਗੱਲਾਂ ਕਰੀ ਗਏ, ਨਾਲ ਨਾਲ ਸਵੇਰ ਦੀ ਠੰਡੀ ਹਵਾ, ਚਿੜੀਆਂ ਦੀ ਚਹਿਚਹਾਟ, ਹੈ ਨਾ, ਕਿੰਨਾ ਸੋਹਣਾ ਲੱਗ ਰਿਹਾ ਮੌਸਮ।
ਹੋਰ ਹੈਗੀਆਂ ਦੋ ਕੁ ਟਾਹਣੀਆਂ, ਉਹ ਵੀ ਚੱਕ ਕੇ ਉਹ ਕਰਦੇ। ਦੇਖ ਕੇ ਕੋਈ ਚੀਜ਼ ਬੈਠੀ ਹੁੰਦੀ ਆ। ਆਹ ਵੀ ਚੱਕ ਦੇ ਥੋੜ੍ਹੀਆਂ ਜਿਹੀਆਂ ਆਹ ਟਾਹਣੀਆਂ ਜਿਹੜੀਆਂ, ਬਾਕੀ ਤਾਂ ਉਧਰੋਂ ਇੱਕ ਉਹ ਵੱਡੀ ਰਹਿੰਦੀ ਹੈ ਬਸ, ਬਾਕੀ ਤਾਂ ਚੱਕ ਲਈਆਂ। ਫਿਰ ਅਰਮਾਨ ਥੱਲਿਓਂ ਵੱਢਣ ਵਾਲੇ ਆ ਇਹ, ਥੱਲਿਓਂ। ਆਰੀ ਲੈ ਕੇ ਨਾ। ਖਿੱਚ ਖਿੱਚ, ਜ਼ੋਰ ਲਾ ਕੇ। ਦੁੱਧ ਪੀਣ ਦਾ ਕੀ ਫਾਇਦਾ? ਸਨੀ ਦਿਓਲ ਵਾਂਗੂ ਜਿਵੇਂ ਉਹਨੇ ਨਲਕਾ ਪੱਟਤਾ ਸੀ। ਰੱਖ ਦੇ, ਰੱਖ। ਵਿੰਗ ਤਾਂ ਡਿੰਗੀ ਜਿਹੀ ਹੈ।
ਹੋਰ।
ਬਸ, ਬਾਕੀ ਤਾਂ ਇੱਧਰ ਹੀ ਪਈਆਂ ਰਹਿਣ ਦੇ। ਹਾਂਜੀ, ਰਾਤ ਫਿਰ ਆਪਣੇ ਘਰੇ ਸੱਪ ਆਇਆ ਜੀ। ਜਦੋਂ ਮੈਂ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਕੇ ਨਾ ਬਾਣੀ ਵਾਲੇ ਜਲ ਦਾ ਛਿੱਟਾ ਦੇ ਕੇ ਗੇਟਾਂ ਕੋਲੋਂ ਮੁੜੀ ਆ, ਤਾਂ ਨਾ ਮੈਨੂੰ ਇਹ ਲੀਹ ਥੋੜ੍ਹੀ ਹੁਣ ਪੈਰਾਂ ਨਾਲ ਢਹਿ ਗਈ, ਮੈਂ ਤੁਹਾਨੂੰ ਦਿਖਾਉਂਦੀ ਆ। ਤੇ ਮੈਨੂੰ ਨਾ ਇਹ ਐਂ ਚਮਕੀ ਜੇ ਇੱਕਦਮ। ਆਹ ਦੇਖੋ, ਆਹ ਵਾਲੀ ਲੀਹ ਆ, ਦਿਖਦੀ ਆ ਨਾ ਤੁਹਾਨੂੰ? ਇਹ 'ਚ ਕੈਮਰੇ 'ਚ ਇੰਨੀ ਕਲੀਅਰ ਨਹੀਂ ਦਿਖਦੀ ਹੋਣੀ, ਆ ਜਾਂਦੀ ਹੈ ਇੱਥੋਂ ਵਿੱਚ ਵਿੱਚ ਦਿਖਦੀ ਆ। ਦੇਖੋ, ਆ ਜਾ ਰਹੀ ਹੈ, ਹੈਨਾ? ਇੱਕ ਪੈਟਰਨ ਜਿਹਾ ਬਣਿਆ ਹੈ ਨਾ। ਹੁਣ ਅੱਗੇ ਦਿਖਾਉਣੀ, ਇੱਥੋਂ ਮਿਟ ਗਈ ਆ। ਇਹਨਾਂ ਨੇ ਬਾਰ-ਬਾਰ ਪੈਰ ਧਰਤੇ ਅਰਮਾਨ ਤੇ ਉਹਦੇ ਡੈਡੀ ਨੇ। ਇੱਥੋਂ ਕਿੱਧਰ ਗਈ ਅਰਮਾਨ?
ਮਿਟ ਗਈ।
ਇੱਥੋਂ ਆ ਜਾ ਰਹੀ ਸੀ, ਹਾਂ, ਆਹ ਦੇਖੋ, ਆਹ ਹੈਗੀ ਹੈ ਜੀ, ਇੰਨੀ ਕੁ ਇੱਥੇ ਹੈਗੀ ਹੈ ਹਲੇ। ਤੇ ਇੱਥੋਂ ਜਾਂਦਾ ਹੋਇਆ ਫਿਰ ਆ ਜਾ ਰਹੀ ਹੈ। ਇਹਦੇ ਵਿੱਚ ਕੈਮਰੇ 'ਚ ਪਤਾ ਨਹੀਂ ਤੁਹਾਨੂੰ ਆਹ ਦਿਖ ਰਹੀ ਹੈ ਕੈਮਰੇ 'ਚ, ਹਾਂ। ਤੇ ਇੱਥੋਂ ਜੋ ਗਾਇਬ ਹੋ ਗਈ, ਪਤਾ ਨਹੀਂ ਕਿੱਧਰ ਨੂੰ ਗਈ ਆ, ਪਤਾ ਨਹੀਂ ਇੱਧਰ ਨੂੰ ਗਈ ਆ ਜਾਂ ਇੱਧਰ ਨੂੰ ਗਈ ਆ ਜਾਂ ਇੱਧਰ ਨੂੰ ਗਈ ਆ, ਜਾਂ ਉਹ ਜਿਹੜਾ ਕੋਨੇ ਦੇ ਵਿੱਚ ਜਿਹੜੇ ਆ, ਜੇ ਤਾਂ ਉੱਧਰੋਂ ਆ ਕੇ ਇੱਧਰ ਨੂੰ ਗਿਆ ਹੋਊ ਤਾਂ ਫਿਰ ਇੱਧਰ ਹੋ ਸਕਦਾ ਲੰਘਿਆ ਹੋਵੇ ਜਾਂ ਫਿਰ ਉੱਧਰ ਨੂੰ ਮੁੜਿਆ ਹੋਊ। ਇਹਨਾਂ ਦੀ ਵੀ ਅੱਜ ਕਟਾਈ ਇਹਨਾਂ ਦੀ ਵੀ ਮੈਂ ਅੱਜ ਕਟਾਈ ਕਰੂੰਗੀ। ਕੱਲ ਮੈਂ ਸੋਚ ਹੀ ਰਹੀ ਸੀ ਮਨੀ ਪਲਾਂਟ ਇਦਾਂ ਹਨਾ ਥੱਲੇ ਨੂੰ ਆ ਗਿਆ ਸਾਰਾ, ਤੇ ਆਹ ਬੂਟਾ ਵੀ ਥੋੜਾ ਜਿਹਾ ਕਟਿੰਗ ਕਰ ਦਾਂਗੇ ਆਪਾਂ ਇਹਦੀ ਵੀ ਅੱਜ।
ਹਾਂਜੀ, ਲਓ ਜੀ, ਆਪਣੇ ਕੰਮ ਧੰਦੇ ਤਾਂ ਹੋ ਗਏ ਕੰਪਲੀਟ। ਤੇ ਆਪਣੀ ਨਾ ਇੱਕ ਭੈਣ ਦਾ ਕਮੈਂਟ ਆਇਆ ਸੀ, ਗੁਰਮੀਤ ਕੌਰ ਮਲੋਟ ਤੋਂ। ਉਹਨਾਂ ਨੇ ਕਮੈਂਟ ਕਰਕੇ ਪੁੱਛਿਆ ਸੀ ਵੀ ਭੈਣੇ, ਵੀ ਜਦੋਂ ਆਪਾਂ ਵਾਸ਼ਰੂਮ ਜਾ ਆਉਂਦੇ ਆ ਵੀ ਉਦੋਂ ਬਾਅਦ ਨਹਾ ਕੇ ਆਪਾਂ ਨੂੰ ਕੱਪੜੇ ਵੀ ਬਦਲਣੇ ਚਾਹੀਦੇ ਆ ਵੀ ਜਾਂ ਨਹੀਂ। ਦੇਖੋ, ਜੇ ਆਪਾਂ ਵਾਸ਼ਰੂਮ ਜਾਂਦੇ ਹਾਂ, ਇੱਕ ਤਾਂ ਹੁੰਦਾ ਭੈਣੇ ਆਪਾਂ ਬਾਥਰੂਮ ਜਾਂਦੇ ਹਾਂ, ਇੱਕ ਵਾਸ਼ਰੂਮ ਹਨਾ। ਜੇ ਵਾਸ਼ਰੂਮ ਜਾਂਦੇ ਆ ਫਿਰ ਆਪਾਂ ਨੂੰ ਨਹਾ ਕੇ ਜ਼ਰੂਰ ਕੱਪੜੇ ਬਦਲਣੇ ਚਾਹੀਦੇ ਆ। ਮੈਂ ਤਾਂ ਵੈਸੇ ਜੇ ਬਾਥਰੂਮ ਵੀ ਜਾਵਾਂ ਤਾਂ ਵੀ ਮਤਲਬ ਨਹਾ ਕੇ ਕੱਪੜੇ ਬਦਲ ਕੇ ਹੀ ਦੁਬਾਰਾ ਪਾਠ ਕਰਦੀ ਹਾਂ। ਤੇ ਕਈ ਲੋਕ ਕਹਿ ਦਿੰਦੇ ਨੇ ਹਨਾ ਵੀ ਕੋਈ ਇਹਨਾਂ ਚੀਜ਼ਾਂ ਨਾਲ ਫਰਕ ਨਹੀਂ ਪੈਂਦਾ ਜਾਂ ਇੱਦਾਂ ਨਹੀਂ ਕੋਈ ਕੁਛ ਹੁੰਦਾ, ਪਰ ਮੇਰੇ ਖਿਆਲ ਦੇ ਵਿੱਚ ਜਿੰਨੀ ਆਪਾਂ ਸੁੱਚਮਤਾ, ਜਿੰਨੀ ਆਪਾਂ ਪਵਿੱਤਰਤਾ ਦਾ ਧਿਆਨ ਰੱਖੀਏ, ਉਹ ਓਨਾ ਹੀ ਆਪਣਾ ਪਿਆਰ ਝਲਕਦਾ ਗੁਰੂ ਦੇ ਪ੍ਰਤੀ ਹਨਾ। ਸੋ ਤੁਸੀਂ ਅਗਰ ਵਾਸ਼ਰੂਮ ਜਾਂਦੇ ਹੋ ਤਾਂ ਵਾਸ਼ਰੂਮ ਜਾਣ ਤੋਂ ਬਾਅਦ ਜ਼ਰੂਰ ਤੁਸੀਂ ਨਹਾ ਕੇ ਜਿਹੜੇ ਕੱਪੜੇ ਜ਼ਰੂਰ ਬਦਲਿਆ ਕਰੋ। ਅਗਰ ਬਾਥਰੂਮ ਜਾਂਦੇ ਹੋ ਤਾਂ ਉਹਦੇ ਵਿੱਚ ਕੋਈ ਵਹਿਮ ਵਾਲੀ ਗੱਲ ਨਹੀਂ ਹੁੰਦੀ, ਫਿਰ ਤੁਸੀਂ ਜਿਹੜਾ ਹੈਗਾ ਉਹੀ ਕੱਪੜਿਆਂ 'ਚ ਇਸ਼ਨਾਨ ਕਰਕੇ ਯਾਨੀ ਕਿ ਆਪਦਾ ਕਰ ਸਕਦੇ ਹੋ। ਪਰ ਮੇਰੇ ਖਿਆਲ ਦੇ ਵਿੱਚ ਤਾਂ ਵੀ ਕੱਪੜੇ ਬਦਲ ਲੈਣੇ ਚਾਹੀਦੇ ਆ। ਕਿਉਂ? ਕਿਉਂਕਿ ਦੇਖੋ ਆਪਾਂ ਹਨਾ ਅੱਜ ਕੱਲ੍ਹ ਆਪਣੀ ਅੰਗਰੇਜ਼ੀ ਸੀਟਾਂ ਨੇ, ਉਹ ਸੀਟ ਯੂਜ਼ ਕਰਦੇ ਆ ਹਨਾ, ਕਦੇ ਨਾ ਕਿਤੇ ਕੱਪੜਾ ਮਾੜਾ ਮੋਟਾ ਉਹਨਾਂ ਨਾਲ ਟੱਚ ਹੋ ਹੀ ਜਾਂਦਾ। ਕਈ ਵਾਰੀ ਉਹੀ ਕੱਪੜੇ ਵਾਲੇ ਹੱਥ ਆਪਾਂ ਗੁਟਕਾ ਸਾਹਿਬ ਨੂੰ ਲਾ ਬੈਠਦੇ ਹਾਂ। ਸੋ ਤਾਂ ਕਰਕੇ ਮੈਂ ਤਾਂ ਜਦੋਂ ਹਮੇਸ਼ਾ ਹੀ ਜਦੋਂ ਵੀ ਪਾਠ ਕਰਾਂ ਦਿਨੇ ਵੀ, ਤਾਂ ਮੈਂ ਉਦੋਂ ਵੀ ਨਹਾ ਕੇ ਕੱਪੜੇ ਬਦਲ ਕੇ ਹੀ ਪਾਠ ਕਰਦੀ ਹਾਂ। ਜਾਂ ਆਥਣੇ ਰਹਿਰਾਸ ਸਾਹਿਬ ਕਰਾਂ ਤਾਂ ਵੀ ਨਹਾ ਕੇ ਪਾਠ, ਮਤਲਬ ਕੱਪੜੇ ਬਦਲ ਕੇ ਪਾਠ ਕਰਦੀ ਹਾਂ। ਮੈਨੂੰ ਇਹ ਹੁੰਦਾ ਵੀ ਕਿਤੇ ਗਲਤੀ ਨਾਲ ਅਣਜਾਣੇ 'ਚ ਵੀ ਮੈਥੋਂ ਕੋਈ ਨਿਰਾਦਰ ਨਾ ਹੋ ਜਾਵੇ। ਤੇ ਬਾਕੀ ਤੁਸੀਂ ਜੇ ਵਾਸ਼ਰੂਮ ਜਾਂਦੇ ਹੋ ਤਾਂ ਜ਼ਰੂਰ ਕੱਪੜੇ ਬਦਲਿਆ ਕਰੋ। ਬਾਥਰੂਮ ਜਾਣ ਵੇਲੇ ਕੱਪੜੇ ਬਦਲਣਾ ਨਾ ਬਦਲਣਾ ਉਹ ਤੁਹਾਡੀ ਮਰਜ਼ੀ, ਆਪਣੀ ਖੁਦ ਦੀ ਮਨ ਦੀ ਇੱਛਾ ਹਨਾ। ਤੇ ਉਮੀਦ ਕਰਦੀ ਹਾਂ ਭੈਣੇ ਤੁਹਾਨੂੰ ਵੀ ਤੁਹਾਡੇ ਕਮੈਂਟ ਦਾ ਰਿਪਲਾਈ ਮਿਲ ਗਿਆ ਹੋਣਾ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਡੇਲੀ ਕਮੈਂਟ ਕਰਦੇ ਹੋ, ਬਹੁਤ ਸਪੋਰਟ ਕਰਦੇ ਹੋ। ਬਾਕੀ ਤੁਹਾਡੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਜਾਣੇ ਵੀਡੀਓ ਤੇ ਬਹੁਤ ਪਿਆਰ ਦੇ ਰਹੇ ਹੋ, ਬਹੁਤ ਜਾਣੀ ਸਪੋਰਟ ਕਰ ਰਹੇ ਹੋ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦੇ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।